ਪੰਥ ਵਿੱਚ ਪਿਆ ਵਿਵਾਦ ਖਤਮ ਹੋ ਗਿਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਕੱਤਰਤਾ ਤੋਂ ਬਾਅਦ ਵੱਡੇ ਫੈਸਲੇ ਸੁਣਾਏ ਨੇ। ਦੱਸ ਦਈਏ ਕਿ ਪਿਛਲੇ ਦਿਨੀ ਸ਼੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਸੁਖਬੀਰ ਸਿੰਘ ਬਾਦਲ ਤੇ ਨਾਲ ਹੀ ਜਥੇਦਾਰ ਬਾਬਾ ਟੇਕ ਸਿੰਘ ਦੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਪਰ ਹੁਣ ਪਟਨਾ ਸਾਹਿਬ ਦੇ ਵੱਲੋਂ ਇਹ ਮਤੇ ਜਿਹੜੇ ਨੇ ਵਾਪਸ ਲੈ ਲਏ ਗਏ ਨੇ ਤੇ ਨਾਲ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਹੋਰ ਸਿੰਘਾਂ ਦੇ ਸਨਮਾਨ ਨੂੰ ਜੋ ਠੇਸ ਉਹਨਾਂ ਦੇ ਵੱਲੋਂ ਪਹੁੰਚਾਈ ਗਈ ਸੀ, ਉਸ ਨੂੰ ਲੈ ਕੇ ਖਿਮਾ ਮੰਗੀ ਗਈ ਹੈ। ਇਹ ਜਾਣਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸਾਂਝੀ ਕੀਤੀ। ਨਾਲ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਰਣਜੀਤ ਸਿੰਘ ਗੌਹਰ ਨੂੰ ਆਦੇਸ਼ ਦਿੱਤੇ ਨੇ ਕਿ ਉਹ ਵੀ ਸ਼੍ਰੀ ਪਟਨਾ ਸਾਹਿਬ ਦੀ ਕਮੇਟੀ ਦੇ ਖਿਲਾਫ ਜੋ ਉਹਨਾਂ ਦੇ ਵੱਲੋਂ ਮੁਕੱਦਮਾ ਦਰਜ ਕਰਵਾਇਆ ਗਿਆ ਵਾਪਸ ਲੈਣ। ਤੇ ਇਸ ਦੇ ਨਾਲ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਰਣਜੀਤ ਸਿੰਘ ਗੌਹਰ ਜਿਹੜੇ ਨੇ ਉਹ ਮੀਡੀਆ ਦੇ ਵਿੱਚ ਇਸ ਸੰਬੰਧੀ ਕੋਈ ਵੀ ਬਿਆਨ ਦੇਣ ਤੋਂ ਗੁਰੇਜ਼ ਕਰਨ ਤੇ ਇਸ ਮਸਲੇ ਨੂੰ ਸਿੱਧੀ ਗੱਲਬਾਤ ਦੇ ਰਾਹੀਂ ਹੱਲ ਕੀਤਾ ਜਾਵੇ।
ਅੱਜ ਮਿਤੀ 30 ਹਾੜ ਸੰਮਤ 557 ਨਾਨਕਸ਼ਾਹੀ ਮੁਤਾਬਕ 14 ਜੁਲਾਈ 2025 ਦਿਨ ਸੋਮਵਾਰ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਮਾਮਲੇ ਵਿਚਾਰੇ ਗਏ। ਸਿੱਖਾਂ ਦੇ ਪੰਜੇ ਤਖਤ ਸਾਹਿਬਾਨ ਵਿੱਚੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸ਼੍ਰੀ ਅਕਾਲ ਤਖਤ ਸਾਹਿਬ ਸਰਵ ਉੱਚ ਤਖਤ ਹੈ ਅਤੇ ਖਾਲਸਾ ਪੰਥ ਦੇ ਵਾਲੀ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਵੀ ਅਤ ਸਤਿਕਾਰਤ ਤਖਤ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਜੋਤ ਸਿੰਘ ਅਤੇ ਜਨਰਲ ਸਕੱਤਰ ਸਰਦਾਰ ਇੰਦਰਜੀਤ ਸਿੰਘ ਵੱਲੋਂ ਪੁੱਜੇ ਪੱਤਰ ਨੰਬਰ TPS/620/2025 ਮਿਤੀ 12 ਜੁਲਾਈ 2025 ਵਿੱਚ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦਿਆਂ ਬੀਤੇ ਸਮੇਂ ਇੱਥੋਂ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਕੀਤੇ ਗਏ ਫੈਸਲਿਆਂ ਉੱਤੇ ਮੁੜ ਵਿਚਾਰ ਕਰਨ ਲਈ ਬੇਨਤੀ ਕੀਤੀ ਹੈ। ਬੇਨਤੀ ਪ੍ਰਵਾਨ ਕਰਦਿਆਂ ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਥਕ ਇਕਜੁੱਟਤਾ, ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਦੀਆਂ ਭਾਵਨਾਵਾਂ ਅਤੇ ਦੋਵੇਂ ਤਖਤ ਸਾਹਿਬਾਨ ਦੇ ਮਾਣ ਸਨਮਾਨ ਦੇ ਮੱਦੇਨਜ਼ਰ ਜੋ ਮਿਤੀ 21 ਮਈ 2025 ਦੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਮਤਾ ਨੰਬਰ 3 ਰਾਹੀਂ ਸਿੰਘ ਸਾਹਿਬ ਜਥੇਦਾਰ ਹੈੱਡ ਗ੍ਰੰਥੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਭਾਈ ਬਲਦੇਵ ਸਿੰਘ ਅਤੇ ਐਡੀਸ਼ਨਲ ਹੈੱਡ ਗ੍ਰੰਥੀ ਭਾਈ ਗੁਰਦਿਆਲ ਸਿੰਘ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲਗਾਈ ਗਈ ਸੀ, ਉਹ ਪੂਰਨ ਰੂਪ ਵਿੱਚ ਖਤਮ ਕੀਤੀ ਜਾਂਦੀ ਹੈ ਅਤੇ ਮਿਤੀ 21 ਮਈ 2025 ਦੀ ਇਕੱਤਰਤਾ ਦੇ ਮਤਾ ਨੰਬਰ 4 ਦੇ ਵਿੱਚ ਇਹ ਫੈਸਲਾ ਹੋਰ ਜੋੜਦਿਆਂ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਇਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮਾਣ ਸਤਿਕਾਰ, ਕੌਮੀ ਇਕਜੁੱਟਤਾ ਦੀ ਭਾਵਨਾ ਅਤੇ ਇੱਕ ਜਥੇਦਾਰ ਦੀ ਸਤਿਕਾਰਤ ਪਦਵੀ ਦੇ ਮਾਣ ਸਤਿਕਾਰ ਦੇ ਮੱਦੇਨਜ਼ਰ ਜਿਹੜਾ ਕੇਸ ਪ੍ਰਬੰਧਕ ਕਮੇਟੀ ਦੇ ਵਿਰੁੱਧ ਅਦਾਲਤ ਵਿੱਚ ਪਾਇਆ ਹੋਇਆ ਹੈ, ਉਹ ਕੇਸ ਵਾਪਸ ਲੈਣਗੇ। ਮੈਨੂੰ ਆਸ ਆ ਕਿ ਸਿੰਘ ਸਾਹਿਬ ਜਿਹੜੇ ਗਿਆਨੀ ਰਣਜੀਤ ਸਿੰਘ ਜੀ ਆ, ਉਹਨਾਂ ਨੂੰ ਵੀ ਪਤਾ ਵਾ ਕਿ ਜੇ ਤਖਤਾਂ ਦੇ ਜਥੇਦਾਰ ਹੀ ਕੋਰਟਾਂ 'ਚ ਜਾਣਗੇ ਤੇ ਫਿਰ ਸੰਗਤ ਜਿਹੜੀ ਆ ਉਹ ਜਦੋਂ ਗੁਰੂ ਘਰ ਦੇ ਵਿੱਚ ਆਣ ਕੇ ਅਰਦਾਸਾਂ ਕਰਦੀ ਆ, ਆਪਣੀਆਂ ਬੇਨਤੀਆਂ ਕਰਦੀ ਆ, ਤੇ ਫਿਰ ਸੰਗਤ ਦੀ ਕਿਤੇ ਨਾ ਕਿਤੇ ਆਸਥਾ ਨੂੰ, ਸ਼ਰਧਾ ਨੂੰ ਸੱਟ ਵੱਜਦੀ ਜਦੋਂ ਸਾਡੇ ਜਥੇਦਾਰ ਹੀ ਕੋਰਟਾਂ 'ਚ ਜਾਂਦੇ ਆ। ਮੈਨੂੰ ਆਸ ਆ ਵੀ ਉਹ ਬੜੀ ਸੁਹਿਰਦਤਾ ਦੇ ਨਾਲ ਇਹਦੇ ਤੇ ਵਿਚਾਰ ਕਰਨਗੇ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਨੂੰ ਆਦੇਸ਼ ਹੈ ਕਿ ਉਹ ਗਿਆਨੀ ਰਣਜੀਤ ਸਿੰਘ ਗੌਹਰ ਨਾਲ ਮਿਲ ਬੈਠ ਕੇ ਉਹਨਾਂ ਵੱਲੋਂ ਨਿਭਾਈਆਂ ਸੇਵਾਵਾਂ ਦੇ ਬਕਾਇਆ ਸੇਵਾ ਫਲ ਫੰਡ ਦੀ ਨਿਯਮਾਂ ਅਨੁਸਾਰ ਅਦਾਇਗੀ ਕਰਨਗੇ। ਜੋ ਵੀ ਉਹਨਾਂ ਦੇ ਸੇਵਾ ਫਲ ਹੈਗੇ ਆ ਪਿਛਲੇ, ਉਹਨਾਂ ਨੂੰ ਦੇਣਗੇ। ਇਸ ਸਮੁੱਚੇ ਮਾਮਲੇ ਵਿੱਚ ਗਿਆਨੀ ਰਣਜੀਤ ਸਿੰਘ ਗੌਹਰ ਸਮੇਤ ਕੋਈ ਵੀ ਸੰਬੰਧਿਤ ਸ਼ਖਸੀਅਤ ਮੀਡੀਆ, ਸੋਸ਼ਲ ਮੀਡੀਆ ਵਿੱਚ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਨਾ ਕਰੇ। Shri Akal Takht Sahib ਵਿਖੇ ਮਿਤੀ 5 ਜੁਲਾਈ 2025 ਦੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਮਤਾ ਨੰਬਰ 1 ਅਨੁਸਾਰ ਜੋ ਮਤਾ ਪਾਸ ਕੀਤਾ ਗਿਆ ਸੀ, ਉਸ ਸੰਬੰਧੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ Shri Akal Takht Sahib ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦਿਆਂ ਪੁੱਜੇ ਬੇਨਤੀ ਪੱਤਰ ਅਤੇ ਕੀਤੀ ਗਈ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ, ਖਿਮਾ ਜਾਚਨਾ ਵੀ ਆਈ ਆ। ਤਖਤ ਸਾਹਿਬਾਨ ਦੀ ਏਕਤਾ, ਖਾਲਸਾ ਪੰਥ ਦੇ ਵਡੇਰੇ ਹਿੱਤਾਂ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਸ ਮਤੇ ਨੂੰ ਵਾਪਸ ਲਿਆ ਜਾਂਦਾ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੀ ਪਟਨਾ ਸਾਹਿਬ ਕਮੇਟੀ ਵੱਲੋਂ ਆਪਾਂ ਨੂੰ ਚਿੱਠੀ ਆਈ ਆ, ਜਿਹਤੇ ਸਾਰੀ ਇਹ ਪੁਨਰ ਵਿਚਾਰ ਹੋਈ, ਉਹਨਾਂ ਨੇ ਲਿਖਿਆ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਵਿਸ਼ਾ: ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਚੱਲ ਰਹੇ ਮਾਮਲਿਆਂ ਸੰਬੰਧੀ। ਸਤਿਕਾਰਯੋਗ ਸਿੰਘ ਸਾਹਿਬ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੀ ਤਰਫੋਂ ਆਪ ਨੂੰ ਇਹ ਯਕੀਨ ਦਿਵਾਇਆ ਜਾਂਦਾ ਹੈ ਕਿ ਅਸੀਂ ਸਿੱਖਾਂ ਦੇ ਪੰਜਾਂ ਤਖਤਾਂ ਵਿੱਚੋਂ ਸਰਬੋੱਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਨੂੰ ਪੂਰਨ ਰੂਪ ਵਿੱਚ ਸਮਰਪਿਤ ਸਿੱਖ ਹਾਂ ਅਤੇ ਸਦਾ ਰਹਾਂਗੇ। ਆਪ ਦੇ ਗਿਆਤ ਹਿੱਤ ਹੈ ਕਿ ਪਿਛਲੇ ਕੁਝ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਕੁਝ ਮਾਮਲੇ ਚੱਲ ਰਹੇ ਹਨ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਤਰਫੋਂ ਬੀਤੇ ਸਮੇਂ ਜੋ ਵੀ ਫੈਸਲੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਕੀਤੇ ਗਏ ਹਨ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਥਕ ਇਕਜੁੱਟਤਾ ਅਤੇ ਦੋਵੇਂ ਤਖਤ ਸਾਹਿਬਾਨ ਦੇ ਮਾਣ ਸਨਮਾਨ ਦੇ ਮੱਦੇਨਜ਼ਰ ਇਹਨਾਂ ਉੱਪਰ ਮੁੜ ਵਿਚਾਰ ਕੀਤੀ ਜਾਵੇ। ਇਸ ਦੇ ਨਾਲ ਹੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਨੂੰ ਆਪਣਾ ਪੱਖ ਰੱਖਣ ਲਈ ਹੋਰ ਸਮਾਂ ਦੇਣ ਦੀ ਕਿਰਪਾਲਤਾ ਕਰਨੀ। ਇਹਦੇ ਨਾਲ ਹੀ ਸਾਨੂੰ ਜਿਹੜੀ ਅੱਜ ਮੇਲ ਪਟਨਾ ਸਾਹਿਬ ਤੋਂ ਇੱਕ ਹੋਰ ਆਈ ਆ, ਉਹਦੇ ਵਿੱਚ ਇਹਦਾ ਜਿਹੜਾ ਨੰਬਰ ਆ ਤੱਤਾ ਪੱਪਾ ਸੱਸਾ ਬਲੀਕ 42 ਹਾਹਾ 2025 14/7/25 ਅੱਜ ਦੀ ਹੈ। ਇਹ ਹੈਗਾ ਮਤਾ ਨੰਬਰ 1। ਅੱਜ ਮਿਤੀ 14 ਜੁਲਾਈ 2025 ਦਿਨ ਸੋਮਵਾਰ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਸਤਿਕਾਰਯੋਗ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਵਿਸ਼ੇਸ਼ ਇਕੱਤਰਤਾ ਹੋਈ। ਇਹ ਸਾਨੂੰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਤੋਂ ਮੇਲ ਆਈ ਹੈ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਸਿੱਖਾਂ ਦਾ ਮਹਾਨ ਤਖਤ ਹੈ, ਉੱਥੇ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਥਾਪਿਤ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਸਿੱਖਾਂ ਦਾ ਸਰਵਉੱਚ ਤਖਤ ਹੈ। ਇਹ ਉੱਥੋਂ ਦੇ ਪੰਜ ਸਿੰਘ ਸਾਹਿਬ ਕਹਿ ਰਹੇ ਆ। ਜੋ ਮਿਤੀ 21 ਮਈ 2025 ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਨੇ ਹੁਕਮਨਾਮਾ ਪੱਤਰ ਨੰਬਰ ਤੱਤਾ ਫੱਫਾ ਸੱਸਾ ਓਬਲੀਕ 36 ਹਾਹਾ 2025 ਅਤੇ ਮਿਤੀ 5 ਜੁਲਾਈ 2025 ਦੀ ਇਕੱਤਰਤਾ ਵਿੱਚ ਆਦੇਸ਼ ਪੱਤਰ ਨੰਬਰ ਤੱਤਾ ਫੱਫਾ ਸੱਸਾ ਓਬਲੀਕ 40 ਹਾਹਾ ਓਬਲੀਕ 2025 ਪਾਸ ਕੀਤੇ ਸਨ, ਉਹਨਾਂ ਨੂੰ ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਥਕ ਇਕਜੁੱਟਤਾ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਵਾਪਸ ਲਿਆ ਜਾਂਦਾ ਹੈ। ਇਹ ਉਹਨਾਂ ਵੱਲੋਂ ਇੱਕ ਮੇਲ ਜਿਹੜੀ ਅੱਜ ਇੱਥੇ ਅਕਾਲ ਤਖਤ ਸਾਹਿਬ ਪਹੁੰਚੀ ਹੈ। ਇਹ ਸਾਰਾ ਹੈਗਾ ਹੀ।
ਜਥੇਦਾਰ ਸਾਹਿਬ, ਮੰਨ ਕੇ ਚੱਲੀਏ ਵੀ ਹੱਲ ਹੋ ਗਿਆ ਜੀ ਮਸਲਾ? ਦੋਨਾਂ ਤਖਤਾਂ ਦਾ ਜਿਹੜਾ ਮਸਲਾ ਚੱਲ ਰਿਹਾ ਸੀਗਾ, ਹੱਲ ਹੋ ਚੁੱਕਿਆ ਹੈ, ਮੰਨ ਕੇ ਚੱਲੀਏ?
ਬਿਲਕੁਲ ਹੱਲ ਹੋ ਚੁੱਕਾ ਜੀ। ਦੇਖੋ, 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਹੀ ਆ, ਤੇ ਜਦੋਂ ਸ਼ਤਾਬਦੀ ਆ ਰਹੀ ਆ, ਆਪਾਂ ਨੂੰ ਵੀ ਪਤਾ ਕਿ ਪਟਨਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਵੀ ਸੰਬੰਧਿਤ ਆ, ਸੱਚੇ ਪਾਤਸ਼ਾਹ ਜੀ ਉੱਥੇ ਰਹੇ ਆ ਔਰ ਉੱਥੇ ਹੋਰ ਵੀ gurudwara ਸਾਹਿਬ ਆ, ਤੇ ਸ਼ਤਾਬਦੀਆਂ ਨੂੰ ਸਿੱਖ ਕੌਮ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਉਂਦੀ ਆ। ਇਹ ਜਿਹੜੇ ਸਾਰੇ ਕਾਰਜ ਆ, ਇਹ ਬਹੁਤ ਕੌਮੀ ਭਾਵਨਾ ਦੇ ਨਾਲ, ਇੱਕ ਮੁੱਠਤਾ ਦੇ ਨਾਲ ਮਨਾਏ ਜਾਣ। ਇਹਦੇ ਲਈ ਦੋਵੇਂ ਧਿਰਾਂ, ਸ਼੍ਰੀ ਅਕਾਲ ਤਖਤ ਸਾਹਿਬ ਜਾਂ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਪੰਥ ਦੇ ਵੱਡੇ ਹਿੱਤਾਂ ਦੇ ਲਈ ਜੋ ਵੀ ਕੀਤਾ ਗਿਆ, ਇਹਦੇ ਮੁਤਾਬਕ ਜੋ ਮਤੇ ਹੋਏ ਆ, ਇਹਦੇ ਮੁਤਾਬਕ ਇਹ ਜੋ ਵਿਵਾਦ ਚੱਲ ਰਿਹਾ ਸੀ ਇਹ ਪੂਰਨ ਰੂਪ ਦੇ ਵਿੱਚ ਖਤਮ ਆ। ਤੇ ਅੱਗੇ ਮੈਂ ਤੇ ਗੁਰੂ ਅੱਗੇ ਅਰਦਾਸ ਕਰਦਾ, ਕਿਉਂਕਿ ਅਸੀਂ ਜਦੋਂ ਅਰਦਾਸ ਕਰਦੇ ਹਾਂ ਅਸੀਂ ਕਹਿੰਦੇ ਹਾਂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੋ ਪੰਜੇ ਤਖਤ ਸਾਹਿਬਾਨ ਦੇ ਵਿੱਚ ਇੱਦਾਂ ਹੀ ਆਪਸੀ ਪ੍ਰੇਮ ਪਿਆਰ ਮੁਹੱਬਤ ਰਵੇ ਤੇ ਖਾਲਸਾ ਪੰਥ ਦੇ ਵੱਡੇ ਹਿੱਤਾਂ ਦੇ ਲਈ ਇਥੋਂ ਗੁਰਮਤਿ ਦਾ ਸੰਦੇਸ਼, ਉਪਦੇਸ਼, ਕੌਮ ਦੀ ਚੜ੍ਹਦੀ ਕਲਾ ਦੇ ਜਿਹੜੇ ਸੰਦੇਸ਼ ਆ ਹਮੇਸ਼ਾ ਜਾਂਦੇ ਰਹਿਣ।
ਸਿੰਘ ਸਾਹਿਬ, ਇਹ ਬੜੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ।
ਸਿੰਘ ਸਾਹਿਬ, ਇਹ ਨਾ ਲੈਟਰ ਲਿਖਾ ਦਿਓ, ਲੈਟਰ ਲਿਖਾ ਦਿਓ, ਫੋਟੋ ਕਰਾ ਦਿਓ ਜੀ ਇੱਕ ਲੈਟਰ ਲਿਖਾ ਕੇ ਨਾ ਫੋਟੋ ਕਰਾ ਦਿਓ।
ਸਿੰਘ ਸਾਹਿਬ, ਜਿਹੜਾ ਨਿੱਜੀ ਤੌਰ ਤੇ ਪੇਸ਼ ਹੋਣ ਦੀ ਗੱਲ ਕਹੀ ਗਈ ਸੀ, ਉਹ ਵੀ ਅਸੀਂ ਕਹਿ ਸਕਦੇ ਕਿ ਆਦੇਸ਼ ਹੁਣ ਜਿਹੜਾ ਕਿਹਾ ਗਿਆ ਸੀ ਕਿ ਸਾਰੀ ਕਮੇਟੀ ਨਿੱਜੀ ਤੌਰ ਤੇ ਆ ਕੇ ਆਪਣਾ
ਉਹ ਸਾਰੇ ਖਤਮ ਹੋ ਗਏ।
ਦੋਨਾਂ ਜੀ, ਤੁਸੀਂ ਕੀ ਕਹਿ
ਮੈਂ ਉਹੀ ਕਹਿ ਰਿਹਾ, ਖਤਮ ਆ।
ਸਿੰਘ ਸਾਹਿਬ, ਇਹ ਬੜੇ ਲੰਬੇ ਅਰਸੇ ਤੋਂ ਵਿਵਾਦ ਚੱਲ ਰਿਹਾ ਸੀਗਾ, ਜਿਹੜਾ ਤੁਹਾਡੇ ਯਤਨਾਂ ਕਰਕੇ ਹੱਲ ਹੋ ਸਕਿਆ ਹੈ। ਇਹ ਮਤਲਬ ਕਿੰਨੀ ਕੁ ਵੱਡੀ ਇਹਨੂੰ ਮੰਨਦੇ ਹੋ, ਮਤਲਬ ਮਾਇਨੇ ਕੀ ਰੱਖਦੀ ਤੁਹਾਡੇ ਵਾਸਤੇ?
ਦੇਖੋ, ਮਾਇਨੇ ਤੇ ਇਹੋ ਹੀ ਆ ਕਿ ਜਿਹੜਾ ਗੁਰੂ ਦਾ ਸਿਧਾਂਤ ਆ, ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਭਈ ਪੰਥ ਦੇ ਵਿੱਚ ਕਦੀ ਵੀ ਆਪਸੀ ਵਾਦ ਵਿਵਾਦ ਨਾ ਹੋਵੇ। ਇਹਦੇ ਵਿੱਚ ਇਹ ਹੈਗਾ ਵੀ ਜੋ ਗੁਰੂ ਦਾ ਸਿਧਾਂਤ ਆ, ਗੁਰਮੁਖ ਬਹਿਸੋ ਸਫਾ ਵਿਛਾਏ, ਉਹਦੇ ਮੁਤਾਬਕ ਆਪਾਂ ਫੇਰ ਗੁਰਮੁਖ ਬਹਿਸੋ ਸਫਾ ਵਿਛਾਏ ਸਿਧਾਂਤ ਅਨੁਸਾਰ ਬੈਠੇ ਆ। ਔਰ ਮੈਂ ਇਹ ਸਾਰਾ ਜਿਹੜਾ ਹੈਗਾ ਵਾ ਇਹ ਗੁਰੂ ਹਰਗੋਬਿੰਦ ਪਾਤਸ਼ਾਹ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਥਾਪੜਾ ਸਮਝਦਾ ਕਿ ਗੁਰੂ ਪਾਤਸ਼ਾਹ ਦੀ ਮਿਹਰ ਤੇ ਕਿਰਪਾ ਸਦਕਾ ਇਹ ਜਿਹੜਾ ਸਾਰਾ ਵਾਦ ਵਿਵਾਦ ਸੀ ਉਹ ਬੜੇ ਸੁਹਿਰਦ ਮਾਹੌਲ ਦੇ ਵਿੱਚ ਹੱਲ ਹੋ ਗਿਆ।
ਪਟਨਾ ਸਾਹਿਬ ਵੱਲੋਂ ਕੋਈ ਤਨਖਾਹੀਏ ਕਰਾਰ ਦਿੱਤੇ ਗਏ ਸੀ ਕੋਈ ਕਈਆਂ ਨੂੰ, ਉਹ ਵੀ ਖਤਮ ਹੋ ਜਾਂਦਾ ਨਾ ਜਿਹਦੇ ਨਾਲ ਸਾਰਾ।
ਹਾਂਜੀ, ਉਹਨਾਂ ਨੇ ਜਦੋਂ ਮਤੇ ਵਾਪਸ ਲੈ ਲਏ ਉਹ ਖਤਮ ਹੋ ਗਏ ਜੀ, ਕੋਈ
ਹਾਂਜੀ,
ਸੁਖਬੀਰ ਸਿੰਘ
ਤਨਖਾਹ ਨਹੀਂ।
ਆਪ ਜੀ ਨੇ ਜ਼ਿਕਰ ਕੀਤਾ
ਬਾਦਲ ਹੋਰਾਂ ਨੂੰ ਜਿਹੜਾ ਕੀਤਾ ਸੀ ਉਹ ਵੀ ਵਾਪਸ ਲੈ ਲਿਆ ਜੀ ਨਾਲ?
ਉਹ ਤੇ ਹੋ ਹੀ ਗਏ ਨੇ, ਜਦੋਂ ਉਹਨਾਂ ਨੇ ਉਹ ਮਤੇ ਵਾਪਸ ਲੈ ਲਏ ਗੱਲ ਖਤਮ ਹੋ ਗਈ।
ਸਿੰਘ ਸਾਹਿਬ, ਆਪ ਜੀ ਨੇ ਜ਼ਿਕਰ ਕੀਤਾ ਖਿਮਾ ਵੀ ਉਹਨਾਂ ਨੇ ਮੰਗੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੰਗੀ ਆ ਜੀ ਖਿਮਾ?
ਜਿਹੜੇ ਬੰਦੇ ਸੰਬੰਧਿਤ ਆਪਾਂ ਤਨਖਾਹੀਏ ਘੋਸ਼ਿਤ ਕੀਤੇ ਸੀ ਉਦਣ, ਉਹਨਾਂ ਨੇ ਮਾਫੀ ਮੰਗ ਲਈ, ਖਿਮਾ ਮੰਗ ਲਈ ਉਹਨਾਂ ਨੇ।
ਠੀਕ ਹੈ।
ਸਿੰਘ ਸਾਹਿਬ, ਕਿੰਨੇ ਸੀ ਇਹਦੇ ਬੰਦੇ ਜਿਨ੍ਹਾਂ ਨੇ ਮਾਫੀ ਮੰਗੀ ਹੈ? ਕਿੰਨੇ ਜਣਿਆਂ ਨੇ ਤਨਖਾਹ?
ਦੋ ਜਣੇ।
ਇਹ ਜਿੰਨੇ ਜਾਣੇ ਵੀ ਹੈਗੇ ਸੀ ਉਹਨਾਂ ਸਾਰਿਆਂ ਨੇ ਮੰਗ ਲਈ।
ਸਿੰਘ ਸਾਹਿਬ, ਗੁਰੂ ਸਾਹਿਬ ਦੀ ਤੇ ਕਿਰਪਾ ਹੋਈ ਜੀ, ਮਸਲਾ ਹੱਲ ਹੋ ਗਿਆ। ਹੋਰ ਕਿਸੇ ਸ਼ਖਸੀਅਤ ਦਾ ਵੀ ਵਿਸ਼ੇਸ਼ ਯੋਗਦਾਨ ਆ ਇਸ ਸਮਝੌਤੇ ਪਿੱਛੇ, ਇਸ ਵਿਵਾਦ ਨੂੰ?
ਮੈਂ ਫੇਰ ਕਹਿੰਦਾ, ਮੈਂ ਝੂਠ ਨਹੀਂ ਬੋਲਦਾ ਨਾ। ਮੈਂ ਖੁਦ ਗਿਆਨੀ ਬਲਦੇਵ ਸਿੰਘ ਹੋਣਾਂ ਨਾਲ ਫੋਨ ਤੇ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੰਘ ਸਾਹਿਬ ਆਪਾਂ ਨੂੰ ਮਿਲ ਬੈਠਣਾ ਚਾਹੀਦਾ ਤੇ ਆਪਾਂ ਨੂੰ ਮਿਲ ਬੈਠ ਕੇ ਜੇ ਤੁਹਾਨੂੰ ਜਿਹੜੀ ਵੀ ਗੱਲ ਤੇ ਕੋਈ ਹੈ ਤੇ ਆਪਾਂ ਇਹਦਾ ਹੱਲ ਕਰ ਸਕਦੇ ਹਾਂ, ਕਿਉਂਕਿ Shri Akal Takht Sahib ਤੇ ਸਾਰਿਆਂ ਨੂੰ ਕਲਾਵੇ ਚ ਲੈਂਦਾ। ਇਹਦੇ ਵਿੱਚ ਮੈਂ ਸਮਝਦਾ ਵੀ ਸਾਰਾ ਯੋਗਦਾਨ ਸੱਚੇ ਪਾਤਸ਼ਾਹ ਦਾ, ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਹੀ, ਕਿਉਂਕਿ ਸਾਰੇ ਪਾਸੇ ਚਿੰਤਾ ਹੀ ਹੈ। ਭਾਵੇਂ ਕਿ ਮੈਂ ਪਹਿਲਾਂ ਵੀ ਇਹ ਕਿਹਾ ਸੀ ਵੀ ਇਹ ਕੋਈ ਅੱਜ ਨਵਾਂ ਨਹੀਂ ਵਿਸ਼ਾ ਹੈ, ਇਹ 2003 ਦੇ ਵਿੱਚ ਵੀ ਹੈਗਾ ਸੀ, ਇਹ 2008 'ਚ ਵੀ ਹੈਗਾ ਸੀ, 2015 'ਚ ਵੀ ਹੈਗਾ ਸੀ, ਪਰ ਜਿਸ ਤਰੀਕੇ ਦੇ ਨਾਲ ਇਸ ਵਾਰੀ ਗੁਰੂ ਸਾਹਿਬ ਨੇ ਇਹਨੂੰ ਸਾਰੇ ਨੂੰ ਹੱਲ ਕੀਤਾ ਵਾ, ਅੱਗੇ ਕਦੀ ਇਦਾਂ ਹੋਇਆ ਨਹੀਂ। ਤੋ ਪਾਤਸ਼ਾਹ ਦੀ ਕਿਰਪਾ ਵਾ, ਇਹ ਸਾਰਾ ਯੋਗਦਾਨ ਗੁਰੂ ਰਾਮਦਾਸ ਪਾਤਸ਼ਾਹ ਦਾ, ਜਿਹਦੇ ਸਦਕਾ ਇਹ ਸਾਰਾ ਬਹੁਤ ਮੁਹੱਬਤ ਤੇ ਇਤਫਾਕ ਦੇ ਨਾਲ ਸਾਰਾ ਕੁਝ ਨਿਬੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।